ਦੇਖੋ ਮੈਂ ਅੱਜ ਹੁਣੀ ਇੱਕ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਜੀ ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਂ ਦਾ ਭਗਵੰਤ ਮਾਨ ਸਾਹਿਬ ਗੱਲ ਸੁਣ ਲਓ ਇੱਕ ਮੈਂ ਉਦੋਂ ਵੀ ਬਿਆਨ ਦਿੱਤਾ ਸੀ ਅੱਜ ਵੀ ਕਹਿਣਾ ਅੱਜ ਮਜੀਠੀਆ ਦੇ ਵਕੀਲ ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਰਾ ਮਾਰਦੇ ਫਿਰਦੇ ਆ ਅੱਜ ਹੁਬ ਹੁਬ ਕੇ ਉਹ ਪ੍ਰੈਸ ਕਾਨਫਰੰਸ ਆ ਰੋਜ਼ ਕਰ ਰਹੀ ਆ ਕਿਉਂ ਕਿ ਭਗਵੰਤ ਮਾਨਸਿਆ ਤੈਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਇੱਕ ਵਿੱਚੋਂ 12 ਸਾਲ ਬਾਅਦ ਕਲੀਨ ਚਿੱਟ ਦੇਤੀ 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉਹ ਤੇ ਦਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ 12 ਸਾਲ ਬਾਅਦ ਤੁਸੀਂ ਉਹ ਤੇ ਡੀਏ ਦਾ ਕੇਸ ਪਾ ਕੇ ਮਜੀਠੀਆ ਨੂੰ ਜੇਲ੍ਹ ਭੇਜਿਆ ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ ਇਹ ਦੇਣਾ ਉਹ ਦੇਣਾ ਕੋ ਭਗਵੰਤ ਮਾਨਸਿਆਂ ਜਿਹੜੇ ਉਸ ਵੇਲੇ ਮਾਂ ਮ ਵਿਧਵਾਵਾਂ ਹੋਈਆਂ ਜਿਨ੍ਹਾਂ ਦੇ ਸਿਰਾਂ ਤੇ ਛਿੱਟੀਆਂ ਚੁੰਨੀਆਂ ਏ ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ ਤੁਸੀਂ ਗੱਲ ਕਰੋਗੇ ਕਮਜ਼ੋਰ ਬੰਦਾ ਤੁ ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਜੀ ਮਿਨਿਸਟਰ ਮਿਲਿਆ ਪੰਜਾਬ ਨੂੰ ਕਦੇ ਮਿਲਿਆ ਨਹੀਂ ਜਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਹੋਣ ਲੱਗਿਆ ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ ਸੁਦਾਗਰ ਨਸ਼ੇ ਦਾ ਉਹਦੇ ਨਾਲਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਜਿਨ੍ਹਾਂ ਦੇ ਨਾਂ ਸੀ ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ ਸਭ ਨੂੰ ਬਾਹਰ ਕੱਢ ਕੇ ਰੱਖਤਾ ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ ਜਿਨ੍ਹਾਂ ਦੇ ਨਾਂ ਆਏ ਸੀ ਅੱਜ ਉਹ ਸਾਰੇ ਬੜੇ ਤੋਂ ਬੜੇ ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹ ਸਾਰੇ ਉਹੀ ਸੀ ਜਿਹੜੇ ਵਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਕਿ ਸਾਰਾ ਧੰਦਾ ਕਰਦੇ ਸੀ ਤੇ ਸਾਰੇ ਉਹ ਤੁਸੀਂ ਆਪਣੇ ਦੋਸਤ ਬਣਾਏ ਜਿਗਰੀ ਦੋਸਤ ਬਣਾਏ ਉਹੀ ਮਜੀਠੀਆ ਦੇ ਜਿਹੜੇ ਗੱਡੀਆਂ ਚ ਫਿਰਦੇ ਸੀ ਅੱਜ ਉਹ ਸਾਰੇ ਚੌਲ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ ਕੋ ਨੂੰ ਪਤਾ ਉਹਨਾਂ ਦੇ ਨਾਂ ਕੀ ਨੇ ਜਿਨ੍ਹਾਂ ਨੂੰ ਤੁਸੀਂ ਇਹ ਰਾਹਤ ਦਿੱਤੀ ਹੈ ਇਹ ਖੁੱਲ੍ਹ ਦਿੱਤੀ ਹੈ ਅੱਜ ਮਜੀਠੀਆ ਜੇਲ੍ਹ ਚ ਗਿਆ ਤਾਂ ਉਹ ਜਾਇਦਾਦ ਦੇ ਕੇਸ ਚ ਆਮਦਨ ਘਾਟਾ ਜਾਇਦਾਦ ਜ਼ਿਆਦਾ ਇਹ ਕੇਸ ਗਿਆ ਡੀਏ ਦੇ ਕੇਸ ਚ ਤੁਸੀਂ ਇੱਕ ਕਲੰਕ ਇੱਕ ਕਲੰਕ ਸੀ ਜਿਹੜਾ ਉਹ ਕਲੰਕ ਧੋਤ ਆ ਇਸ ਕਰਕੇ ਹਿਸਾਬ ਤਾਂ ਤੁਹਾਡੇ ਨਾਲ ਕਰਾਂਗੇ ਤੇ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ ਉਹ ਸਾਬ ਮੈਂ ਕਰੂੰਗਾ ਤੁਹਾਡੇ ਨੂੰ ਭਾਜੇਪੀ ਕਰੇਗੀ ਤੁਹਾਡੇ ਨਾਲ ਹਿਸਾਬ ਤੁਸੀਂ ਗੱਲਾਂ ਕਿਹੜੀਆਂ ਕਰਦੇ ਜੇ ਸਾਡੇ ਤੇ ਕੋਈ ਦਾਗ ਆ ਉਹ ਸਾਬਿਤ ਕਰਕੇ ਦਿਖਾ ਲੋਕਾਂ ਦੀ ਕਚਹਿਰੀ ਚ ਅੱਜ ਤੱਕ ਸ਼ਹੀਦ ਦੇ ਆਜ਼ਮ ਸਤਾਰ ਬਿਆਨ ਸਿੰਘ ਉਹਦਾ ਕੂਨਾ ਤੇ ਇਹ ਯਾਦ ਰੱਖਿਓ ਜਿਹੜਾ ਤੁਸੀਂ ਉਹਨਾਂ ਨਾਲ ਮਿਲ ਕੇ ਉਹਦਾ ਕਲੰਕ ਧੋਤਾ ਮਜੀਠੀਆ ਪਰਿਵਾਰ ਦਾ ਜਿਹੜੀ ਸਾਫ ਕੀਤਾ ਉਹ ਕਾਲਕ ਦਾ ਟਿੱਕਾ ਉਹ ਯਾਦ ਰੱਖਿਓ ਉਹਦਾ ਹਿਸਾਬ ਤੋਤੋਂ ਲਵਾਂਗੇ ਸੀਮ ਸਾਹਿਬ ਲਵਾਂਗੇ ਸਾਹਿਬ